ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਮਮਤਾ ਤੁਹਾਡੇ ਨਾਲ। ਆਪ ਵਿਧਾਇਕ ਵਿਵਾਦਾਂ ਦੇ ਵਿੱਚ ਘਿਰ ਗਏ ਨੇ ਤੇ ਮਾਮਲਾ ਹੈ ਇੱਕ ਨੌਜਵਾਨ ਨੂੰ ਥੱਪੜ ਮਾਰਨ ਦਾ। ਚੰਡ ਜੜ ਦਿੱਤੀ ਗਈ ਹੈ ਆਪ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੇ ਵੱਲੋਂ। ਹਲਕਾ ਆਤਮਾ ਨਗਰ ਤੋਂ ਵਿਧਾਇਕ ਨੇ। ਮਾਮਲਾ ਜੋ ਹੈ ਉਹ ਨਸ਼ੇ ਨੂੰ ਲੈ ਕੇ ਕੀਤੀ ਗਈ ਕਾਰਵਾਈ ਦੀ ਹੈ। ਜਿੱਥੇ ਕਿ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ, ਉੱਥੇ ਹੀ ਅਚਨਚੇਤ ਦੌਰੇ ਜਿਵੇਂ ਕਿ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਕੀਤੇ ਜਾ ਰਹੇ ਨੇ, ਉੱਥੇ ਹੀ ਕੁਲਵੰਤ ਸਿੱਧੂ ਪਹੁੰਚਦੇ ਨੇ ਆਪਣੇ ਹਲਕੇ ਦਾ ਦੌਰਾ ਕਰਨ, ਜਿੱਥੇ ਕਿ ਉਹਨਾਂ ਨੂੰ ਬਾਰ-ਬਾਰ ਸ਼ਿਕਾਇਤਾਂ ਇੱਕ ਇਲਾਕੇ ਨੂੰ ਲੈ ਕੇ ਮਿਲਦੀਆਂ ਨੇ ਕਿ ਇੱਥੇ ਨਸ਼ਾ ਵੱਡੇ ਪੱਧਰ ਦੇ ਉੱਤੇ ਵੇਚਿਆ ਤੇ ਖਰੀਦਿਆ ਜਾ ਰਿਹਾ। ਇਸ ਦੌਰਾਨ ਨੌਜਵਾਨ ਜਿਹੜਾ ਹੈ ਉਹਨਾਂ ਨੂੰ ਮਿਲਦਾ ਹੈ ਨਸ਼ਾ ਕਰਦਾ ਹੋਇਆ, ਜੋ ਕਿ ਉਹਨਾਂ ਦਾ ਕਹਿਣਾ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਥੱਪੜ ਮਾਰ ਦਿੱਤਾ ਜਾਂਦਾ ਹੈ। ਸਵਾਲ ਬਾਰ-ਬਾਰ ਇਹੀ ਉੱਠ ਰਿਹਾ ਹੈ ਕਿ ਠੀਕ ਹੈ, ਨਸ਼ੇ ਨੂੰ ਲੈ ਕੇ ਜਿਹੜੀ ਕਾਰਵਾਈ ਕੀਤੀ ਗਈ ਹੈ, ਹਾਲਾਂਕਿ ਗਰਾਊਂਡ ਜ਼ੀਰੋ ਦੇ ਉੱਤੇ ਇਸ ਤਰ੍ਹਾਂ ਵਿਧਾਇਕ ਜਾਂਦੇ ਨੇ ਜਾਂ ਫਿਰ ਮੰਤਰੀ ਜਾਂਦੇ ਨੇ ਤਾਂ ਕਿਹਾ ਜਾਂਦਾ ਕਿ ਹਾਂ, ਬਹੁਤ ਵਧੀਆ ਕੰਮ ਕੀਤਾ ਜਾ ਰਿਹਾ, ਪਰ ਕੀ ਇਹ ਇੱਕੋ ਇੱਕ ਰਾਸਤਾ ਹੈ ਜਾਂ ਫਿਰ ਇਹ ਜਿਹੜਾ ਇਸ ਤਰੀਕੇ ਦੇ ਨਾਲ ਕਾਰਵਾਈ ਕਰਨਾ, ਆਪਣੇ ਹੱਥੀਂ ਇਸ ਕਾਨੂੰਨ ਨੂੰ ਲੈ ਲੈਣਾ, ਕਿਉਂਕਿ ਕਾਨੂੰਨੀ ਤੌਰ ਦੇ ਉੱਤੇ ਵੀ ਜੇਕਰ ਤੁਸੀਂ ਇਸ ਤਰ੍ਹਾਂ ਕਿਸੇ ਦੇ ਉੱਤੇ ਹੱਥ ਚੱਕਦੇ ਹੋ ਤਾਂ ਗਲਤ ਹੈ। ਸਵਾਲ ਇਹੀ ਵਾਰ-ਵਾਰ ਉੱਠ ਰਿਹਾ ਹੈ ਕਿ ਇਸ ਤਰ੍ਹਾਂ ਕਾਰਵਾਈ ਕਰਨਾ ਠੀਕ ਹੈ ਜਾਂ ਨਹੀਂ, ਔਰ ਖਾਸ ਤੌਰ ਦੇ ਉੱਤੇ ਇੱਦਾਂ ਦੀ ਪੋਜੀਸ਼ਨ ਦੇ ਉੱਤੇ, ਕਿਉਂਕਿ ਨੁਮਾਇੰਦੇ ਜਿਹੜੇ ਨੇ ਚੁਣ ਕੇ ਭੇਜੇ ਜਾਂਦੇ ਨੇ ਤੇ ਇੱਦਾਂ ਦੀਆਂ ਜਿਹੜੀਆਂ ਪਰਸਨੈਲਿਟੀਜ਼ ਹੁੰਦੀਆਂ ਨੇ ਉਹਨਾਂ ਨੂੰ ਫੋਲੋ ਵੀ ਕੀਤਾ ਜਾਂਦਾ ਹੈ। ਤਾਂ ਲਗਾਤਾਰ ਵਿਵਾਦਾਂ ਦੇ ਵਿੱਚ ਹੁਣ ਘਿਰਦੇ ਨਜ਼ਰ ਆ ਰਹੇ ਨੇ ਵਿਧਾਇਕ ਕੁਲਵੰਤ ਸਿੰਘ ਸਿੱਧੂ। ਉਹਨਾਂ ਦਾ ਜਦੋਂ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਥੱਪੜ ਜੜਿਆ ਗਿਆ ਤਾਂ ਉਸ ਤੋਂ ਬਾਅਦ ਕੀ ਕੁਝ ਕਿਹਾ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਚਿੱਟੇ ਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫੈਲਾਇਆ ਇਹਨਾਂ ਪਾਰਟੀਆਂ ਨੇ, ਮੈਂ ਕਿਸੇ ਦਾ ਹੁਣ ਕਿਹਦਾ ਨਾਂ ਲਵਾਂ। ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਨ ਆਇਆ ਸੀ ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪੀਂਦੇ ਵੀ ਹੈ। ਤੇ ਬਾਈ ਚਾਂਸ ਜਦੋਂ ਇੱਧਰ ਮੌਕਾ ਦੇਖਣ ਆਏ ਤਾਂ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ, ਸ਼ਾਇਦ ਵੇਚਣ ਵਾਲਾ ਸੀ, ਉਹ ਭੱਜ ਵੀ ਗਿਆ। ਤਾਂ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ। ਅਗਰ ਜੇ ਤਾਂ ਇਹ ਪੀਣ ਵਾਲਾ ਹੋਇਆ ਤਾਂ ਇਹਨੂੰ ਜ਼ਰੂਰ ਮੌਕਾ ਦਿਆਂਗੇ, ਜੇ ਕੋਈ ਵੇਚਣ ਵਾਲੇ ਨਾਲ ਇਹਦਾ ਸੰਬੰਧ ਹੋਇਆ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ। ਪਰ ਪੰਜਾਬ ਦੇ ਨਾਲ ਨਾਲ ਸਮੁੱਚੇ ਪੰਜਾਬ ਦੇ ਵਿੱਚ ਨਹੀਂ, ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਵੇਚਣ ਦੀ ਕਿਸੇ ਨੂੰ ਆਗਿਆ ਨਹੀਂ ਦੇਵਾਂਗਾ। ਇਹਦੇ ਲਈ ਜੋ ਵੀ ਕਾਰਵਾਈ ਕਰਨੀ ਪਈ ਕਰਾਂਗੇ। ਹਿਸਾਬ ਨਾਲ ਇਹਦੀ ਚਿੱਟੇ ਦੀ ਰਿਕਵਰੀ ਹੋ ਰਹੀ ਹੈ, ਉਸ ਤੋਂ ਤਾਂ ਲੱਗਦਾ ਵੀ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਤੇ ਸਮਾਂ ਹੋਰ ਲੱਗੂਗਾ। ਕਿ ਮੈਂ ਇਸ ਮਾਧਿਅਮ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਲੋਕਾਂ ਨੂੰ ਜਾਗਣਾ ਪੈਣਾ। ਜਿਵੇਂ ਅੱਜ ਮੇਰੇ ਮੋਬਾਈਲ ਦਫ਼ਤਰ ਵਿੱਚ ਕਿਸੇ ਨੇ ਹਿੰਮਤ ਕਰਕੇ ਸ਼ਿਕਾਇਤ ਕਰੀ, ਅਸੀਂ ਕਾਰਵਾਈ ਕਰਨ ਆਏ ਤਾਂ ਬੰਦੇ ਮੌਕੇ ਤੇ ਫੜੇ ਗਏ। ਇਸੇ ਤਰ੍ਹਾਂ ਜੇ ਤੁਸੀਂ ਸਾਰੇ ਆਪਣੀ ਜ਼ਮੀਰ ਨੂੰ ਜਗਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਘਰ 'ਚ ਨਹੀਂ, ਸਾਡੇ ਘਰ 'ਚ ਲੱਗੀ ਹੋਈ ਹੈ, ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਦੇ ਹਾਂ। SHO Davinder Singh ji ਨੇ, ਉਹਨਾਂ ਨੇ ਮੌਕੇ ਤੇ ਕਾਰਵਾਈ ਕਰਕੇ ਬੰਦਿਆਂ ਨੂੰ ਫੜਿਆ ਵੀ ਹੈ। ਜਿਹੜੇ ਭੱਜ ਗਏ ਮੁੰਡੇ ਉਹਨਾਂ ਨੂੰ ਵੀ ਸ਼ਾਮ ਤੱਕ ਰਾਉਂਡ ਅਪ ਕਰਾਂਗੇ, ਪਰ ਨਸ਼ਾ ਨਾ ਕਿਸੇ ਨੂੰ ਵੇਚਣ ਦਿਆਂਗੇ ਤੇ ਨਾ ਪੀਣ ਦਿਆਂਗੇ।
ਹਾਲਾਂਕਿ ਇਸ ਨੂੰ ਲੈ ਕੇ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਸਪਸ਼ਟੀਕਰਨ ਇਹੀ ਸਾਹਮਣੇ ਆਇਆ ਕਿ ਉਹ ਮੇਰੇ ਬੱਚਿਆਂ ਦੀ ਤਰ੍ਹਾਂ ਹੈ, ਜੇਕਰ ਕਿਸੇ ਦਾ ਵੀ ਬੱਚਾ ਹੋਵੇਗਾ ਜਾਂ ਫਿਰ ਮੇਰਾ ਬੱਚਾ ਹੋਵੇਗਾ ਤੇ ਮੈਂ ਉਸ ਨੂੰ ਸਮਝਾਵਾਂਗਾ ਤੇ ਇਸ ਤਰੀਕੇ ਦੇ ਨਾਲ ਮੈਂ ਸਮਝਾ ਸਕਦਾ, ਔਰ ਉਹ ਮੇਰੇ ਇਲਾਕੇ ਦਾ ਹੈ, ਉਹ ਮੈਨੂੰ ਪਰਸਨਲੀ ਤੌਰ ਦੇ ਉੱਤੇ ਜਾਣਦਾ ਵੀ ਹੈ।
ਤੇ ਮੈਂ ਸਿਰਫ ਤੇ ਸਿਰਫ ਆਪਣਾ ਸਮਝ ਕੇ ਇਸ ਤਰ੍ਹਾਂ ਥੱਪੜ ਮਾਰਿਆ ਹੈ। ਤੇ ਜੇਕਰ ਉਸ ਥੱਪੜ ਦੀ ਇੰਟੈਂਸਿਟੀ ਦੀ ਵੀ ਗੱਲ ਕੀਤੀ ਜਾਵੇ ਤਾਂ ਉਹ ਉਸ ਤਰੀਕੇ ਦੇ ਨਾਲ ਜਾਂ ਫਿਰ ਕੋਈ ਜ਼ੋਰ ਦੇ ਨਾਲ ਨਹੀਂ ਮਾਰਿਆ ਗਿਆ ਜਾਂ ਫਿਰ ਕੁੱਟਮਾਰ ਨਹੀਂ ਕੀਤੀ ਗਈ। ਪਰ ਸਵਾਲ ਹਾਲੇ ਵੀ ਉਹੀ ਬਰਕਰਾਰ ਹੈ ਕਿ ਆਖਰ ਜੇਕਰ ਤੁਹਾਡੇ ਵੱਲੋਂ ਗਰਾਊਂਡ ਜ਼ੀਰੋ ਦੇ ਉੱਤੇ ਜਾ ਕੇ ਅਜਿਹੀ ਕੋਈ ਕਾਰਵਾਈ ਕੀਤੀ ਵੀ ਜਾਂਦੀ ਹੈ ਤਾਂ ਫਿਰ ਕੀ ਜੇਕਰ ਤੁਸੀਂ ਮੌਕੇ ਦੇ ਉੱਤੇ ਕਿਸੇ ਨੂੰ ਫੜ ਵੀ ਲੈਂਦੇ ਹੋ ਤਾਂ ਆਪਣੇ ਵੱਲੋਂ ਇਸ ਤਰ੍ਹਾਂ ਕਰਨਾ ਕਿੰਨਾ ਕੁ ਜਾਇਜ਼ ਹੈ? ਹਾਲਾਂਕਿ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਘਿਰਦੇ ਵੀ ਰਹੇ ਨੇ, ਕਿਉਂਕਿ ਜੇਕਰ ਕੁਝ ਸਮਾਂ ਪਹਿਲਾਂ ਪਿਛਲੇ ਲੰਘੇ ਦਿਨਾਂ ਦੇ ਉੱਤੇ ਝਾਤ ਮਾਰੀਏ ਤਾਂ ਸਿਹਤ ਮੰਤਰੀ ਜਦੋਂ ਸੀ ਚੇਤਨ ਸਿੰਘ ਜੋੜਾ ਮਾਜਰਾ, ਉਹਨਾਂ ਦੇ ਵੱਲੋਂ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਜਾ ਕੇ ਜਿਹੜੇ ਆ ਉਹ ਗੱਦਿਆਂ ਦੇ ਉੱਤੇ ਲਟਾਇਆ ਜਾਂਦਾ ਹੈ ਚਾਂਸਲਰ ਨੂੰ। ਇਸ ਤੋਂ ਇਲਾਵਾ ਹੋਰ ਕਈ ਸਾਰੀਆਂ ਅਜਿਹੀਆਂ ਘਟਨਾਵਾਂ ਨੇ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਉਹਨਾਂ ਨੂੰ ਘੇਰਿਆ ਜਾਂਦਾ ਰਿਹਾ। ਤੇ ਹੁਣ ਇੱਕ ਵਾਰ ਫਿਰ ਤੋਂ ਆਪ ਵਿਧਾਇਕ, ਜੋ ਕਿ ਆਤਮਾ ਨਗਰ ਤੋਂ ਵਿਧਾਇਕ ਨੇ ਕੁਲਵੰਤ ਸਿੰਘ ਸਿੱਧੂ, ਜਿਨ੍ਹਾਂ ਦੇ ਵੱਲੋਂ ਇੱਕ ਨੌਜਵਾਨ ਨੂੰ ਥੱਪੜ ਜੜਿਆ ਗਿਆ ਹੈ, ਜਿਸ ਤੋਂ ਬਾਅਦ ਹੁਣ ਉਹ ਵਿਵਾਦਾਂ ਦੇ ਵਿੱਚ ਘਿਰ ਗਏ ਨੇ।